ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਪਰਮ ਬ੍ਰਹਮ ਵਾਕ ਜੋ ਸਭ ਤੋਂ ਪਹਿਲੇ ਪ੍ਰਗਟ ਹੋਇਆ ਹੈ, ਉਹ ਇਹੀ ਮੂਲ ਮੰਤਰ ਹੈ। ਬੁਨਿਆਦੀ ਮੰਤਰ, ਬੀਜ ਮੰਤਰ, ਮੂਲ ਮੰਤਰ। ਔਰ ਇਸ ਮੂਲ ਮੰਤਰ ਦਾ ਪਹਿਲਾ ਅੱਖਰ ਹੈ ਇੱਕ। ਗਣਿਤ ਦੀ ਦੁਨੀਆ 'ਚ ਇੱਕ ਹਿੰਦਸਾ ਹੈ, ਗਣਿਤ ਹੈ, ਪਰ ਗੁਰੂ ਨਾਨਕ ਦੀ ਦ੍ਰਿਸ਼ਟੀ 'ਚ ਇਹ ਇੱਕ ਬ੍ਰਹਮਵਾਕ ਹੈ, ਅੰਮ੍ਰਿਤਮਈ ਬਚਨ ਹੈ। ਈਸ਼ਵਰ ਤੋਂ ਸਿੱਧਾ ਉਤਰਿਆ ਹੈ ਇਹ ਵਾਕ ਇੱਕ। ਧਰਮ ਦੀ ਸਾਧਨਾ ਇਸੇ ਵਿਚਾਰਧਾਰਾ ਤੇ ਖੜੀ ਹੈ ਕਿ ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਵਿੱਚ ਇੱਕ ਨੂੰ ਤਲਾਸ਼ ਕੀਤਾ ਜਾਏ। ਉਹ ਇੱਕ ਜੋ ਅਨੇਕਤਾ ਦਾ ਮੂਲ ਹੈ, ਉਹ ਇੱਕ ਜੋ ਅਨੇਕਤਾ ਦਾ ਆਧਾਰ ਹੈ। ਇੱਕ ਨਾਲ ਜੁੜੇ ਬਿਨਾ ਭੇਦਭਾਵ ਨਹੀਂ ਮਿਟਦੇ। ਇੱਕ ਨਾਲ ਜੁੜੇ ਬਿਨਾ ਮਨੁੱਖ ਖੰਡਿਤ ਹੀ ਰਹਿੰਦਾ ਹੈ, ਟੁਕੜੇ ਟੁਕੜੇ ਰਹਿੰਦਾ ਹੈ, ਔਰ ਟੁਕੜੇ ਟੁਕੜੇ ਹੋਣਾ ਹੀ ਮਨੁੱਖ ਦਾ ਦੁਰਭਾਗ ਹੈ। ਸੁਭਾਗ ਇਸੇ ਗੱਲ ਦੇ ਚ ਹੈ ਇਹ ਇੱਕ ਹੋਵੇ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਇਹ ਜੋ ਬ੍ਰਹਮ ਵਾਕ ਨਿਕਲਿਆ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਭ ਤੋਂ ਪ੍ਰਥਮ ਬਾਣੀ, ਪਹਿਲੇ ਪਾਤਸ਼ਾਹ ਦੀ ਪਹਿਲੀ ਬਾਣੀ, ਔਰ ਇਹ ਜਪਜੀ ਸਾਹਿਬ ਦਾ ਮੰਗਲਾਚਰਨ ਹੈ। ਇਸ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਤਰ੍ਹਾਂ ਕਰਦੇ ਨੇ: ਔਖਦ ਮੂਲ ਮੰਤਰ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੇ ਰੇ, ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ। ਅਨੰਤ ਜਨਮਾਂ ਦੇ ਪਤਿਤ ਸੰਸਕਾਰ ਇਸ ਮੂਲ ਮੰਤਰ ਦੇ ਜਾਪ ਨਾਲ ਹਟ ਜਾਂਦੇ ਨੇ, ਧੁਲ ਜਾਂਦੇ ਨੇ। ਸਾਗਰ ਇੱਕ ਹੈ, ਲਹਿਰਾਂ ਅਨੇਕ ਨੇ। ਸੂਰਜ ਇੱਕ ਹੈ, ਕਿਰਨਾਂ ਅਨੇਕ ਨੇ। ਸੰਸਾਰ ਅਨੇਕਤਾ ਦੇ ਚ ਵੰਡਿਆ ਹੋਇਆ ਹੈ, ਨਿਰੰਕਾਰ ਇੱਕ ਹੈ। ਅਨੇਕਤਾ ਛਣ ਭੰਗਰ ਹੈ, ਇੱਕ ਸਦੀਵੀ ਹੈ, ਨੇਚਲ ਹੈ, ਅੰਮ੍ਰਿਤ ਹੈ, ਹਮੇਸ਼ਾ ਹੈ।
ਅਨੇਕਤਾ ਸੁਪਨਾ ਹੈ, ਇੱਕ ਸੱਚ ਹੈ। ਔਰ ਇਹ ਅਨੇਕਤਾ ਦੁੱਖ ਹੈ, ਉਹ ਇੱਕ ਸੁੱਖ ਹੈ, ਆਨੰਦ ਹੈ, ਪਰਮ ਆਨੰਦ ਹੈ। ਤੋ ਗੁਰੂ ਨਾਨਕ ਦਾ ਪ੍ਰਥਮ ਵਾਕ ਜੋ ਕੰਠ ਚੋਂ ਨਿਕਲਿਆ ਹੈ, ਇੱਕ, ਇਹ ਇੱਕ Parmatma ਦਾ ਪ੍ਰਤੀਕ ਹੈ। ਇਹ ਇੱਕ Parmatma ਦੀ ਵਾਸਤਵਿਕ ਮੂਰਤੀ ਹੈ। ਇਹ ਏਕਾ Parmatma ਦਾ ਹਕੀਕੀ ਰੂਪ ਪੇਸ਼ ਕਰ ਰਿਹਾ ਹੈ। ਉਹ ਇੱਕ ਕੀ ਹੈ, ਉਹ ਇੱਕ ਕੌਣ ਹੈ, ਉਸ ਦੀ ਵਜ਼ਾਹਤ ਸਤਿਗੁਰ ਅੱਗੇ ਮੰਤਰ ਦੇ ਵਿੱਚ ਕਰਦੇ ਨੇ, ਇੱਕ ਓੰਕਾਰ। ਦਰਅਸਲ ਜਗਤ ਦੇ ਵਿੱਚ ਤਿੰਨ ਹੀ ਕੰਮ ਹੋ ਰਹੇ ਨੇ। ਵਸਤੂਆਂ ਬਣ ਰਹੀਆਂ ਨੇ, ਵਸਤੂਆਂ ਟਿਕ ਰਹੀਆਂ ਨੇ, ਵਸਤੂਆਂ ਮਿਟ ਰਹੀਆਂ ਨੇ। ਜੀਵ ਜੰਮ ਰਹੇ ਨੇ, ਜੀਵ ਕੁਛ ਦਿਨ ਟਿਕ ਰਹੇ ਨੇ, ਫਿਰ ਕੁਛ ਦਿਨ ਬਾਅਦ ਮਿਟ ਰਹੇ ਨੇ। ਇਹ ਬਣਨਾ, ਟਿਕਣਾ, ਮਿਟਣਾ, ਬਸ ਇਹ ਤਿੰਨ ਪ੍ਰਕਾਰ ਦੀ ਪ੍ਰਕਿਰਿਆ ਹੀ ਜਗਤ ਵਿੱਚ ਪ੍ਰਚਲਿਤ ਹੈ। ਇਹ ਗੱਲ ਵੱਖਰੀ ਹੈ ਕਿ ਧਾਰਨਾ ਕਿਸੇ ਵਕਤ ਸਾਡੇ ਦੇਸ਼ ਦੀ ਐਸੀ ਬਣ ਗਈ ਕਿ ਉਤਪਤੀ ਕਰਨ ਵਾਲਾ ਕੋਈ ਹੋਰ ਹੈ, ਪਾਲਣਾ ਕਰਨ ਵਾਲਾ ਕੋਈ ਹੋਰ ਹੈ, ਨਾਸ ਕਰਨ ਵਾਲਾ ਕੋਈ ਹੋਰ ਹੈ। ਔਰ ਅਗਾਂਹ ਚੱਲ ਕੇ ਇਹਨਾਂ ਤਿੰਨ ਸ਼ਕਤੀਆਂ ਨੂੰ ਬਕਾਇਦਾ ਨਾਮ ਵੀ ਦੇ ਦਿੱਤੇ ਗਏ, ਬ੍ਰਹਮਾ, ਵਿਸ਼ਨ, ਮਹੇਸ਼। ਇਹਨਾਂ ਨੂੰ ਇੰਜ ਵੀ ਆਖਿਆ ਗਿਆ, ਇੱਕ ਸੰਸਾਰੀ ਹੈ, ਇੱਕ ਭੰਡਾਰੀ ਹੈ, ਇੱਕ ਪਰਲੇ ਕਰਨ ਵਾਲਾ ਹੈ, ਲੈ ਕਰਨ ਵਾਲਾ ਹੈ, ਨਾਸ ਕਰਨ ਵਾਲਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਕਿ ਵਾਸਤਵਿਕ ਉਤਪਤੀ ਇੱਕ ਤੋਂ ਹੋ ਰਹੀ ਹੈ, ਪਾਲਣਾ ਇੱਕ ਤੋਂ ਹੋ ਰਹੀ ਹੈ, ਨਾਸ ਵੀ ਇੱਕ ਤੋਂ ਹੋ ਰਿਹਾ ਹੈ। ਈਸ਼ਵਰ ਤਿੰਨ ਮੰਨ ਲੈਣੇ, ਦਰਅਸਲ ਇਹ ਵੀ ਸੰਸਾਰ ਨੂੰ ਮੰਨਣਾ ਹੈ, ਕਿਉਂਕਿ ਅਨੇਕਤਾ ਸੰਸਾਰ ਦੇ ਚ ਹੈ, ਈਸ਼ਵਰ ਇੱਕ ਹੈ। ਇਹ ਤਿੰਨ ਮਹਾਨ ਦੇਵ ਹਸਤੀਆਂ ਹੋਈਆਂ ਨੇ, ਪ੍ਰਕਾਸ਼ਮਾਨ ਮਨੁੱਖ ਹੋਏ ਨੇ ਸਾਡੇ ਦੇਸ਼ ਦੇ ਵਿੱਚ, ਬ੍ਰਹਮਾ, ਵਿਸ਼ਨ, ਮਹੇਸ਼। ਚੂੰਕਿ ਬਹੁਤ ਉੱਘੇ ਵਿਗਿਆਨਕ ਸਨ ਬ੍ਰਹਮਾ, ਖੋਜੀ ਬਿਰਤੀ ਦੇ ਮਾਲਕ ਸਨ, ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਦੀ ਖੋਜ ਦੀ ਉਹ ਭੁੱਖ ਰੱਖਦੇ ਸਨ, ਤੇ ਲਿਹਾਜ਼ਾ ਉਹਨਾਂ ਨੇ ਖੋਜ ਵੀ ਬੜੀ ਕੀਤੀ। ਬਨਸਪਤੀ ਦੀ ਖੋਜ, ਕੀੜੇ ਮਕੌੜਿਆਂ ਦੀ ਖੋਜ, ਸੂਰਜ, ਚੰਦ, ਤਾਰੇ, ਗ੍ਰਹਿ ਨਛੱਤਰਾਂ ਦੀ ਖੋਜ, ਹਥਾ ਕੇ ਫਿਰ ਬਿਮਾਰੀਆਂ ਦੀ ਖੋਜ, ਜੜੀ ਬੂਟੀਆਂ ਦੀ ਖੋਜ। ਔਰ ਆਪ ਦੀ ਖੋਜ ਨੇ ਹੀ ਸੰਗੀਤ ਨੂੰ ਜਨਮ ਦਿੱਤਾ, ਕਵਿਤਾ ਨੂੰ ਜਨਮ ਦਿੱਤਾ। ਬਹੁਤ ਗਹਿਰੇ ਤਲ ਦੇ ਚ ਆਪ ਉਤਰੇ। ਜ਼ਿੰਦਗੀ ਦੀ ਹਰ ਪਹਿਲੂ ਦੀ ਆਪ ਨੇ ਖੋਜ ਕੀਤੀ, ਲੇਕਿਨ ਅੰਤ ਕਿਧਰੇ ਵੀ ਨਹੀਂ ਲੱਭਿਆ।
ਲਿਹਾਜ਼ਾ ਆਪ ਦੀ ਰਸਨਾ ਤੋਂ ਨਿਕਲਿਆ ਨੇਤੀ ਨੇਤੀ, ਇਹ ਵੀ ਨਹੀਂ, ਇਹ ਵੀ ਨਹੀਂ, ਉਹ ਤੇ ਅਨੰਤ ਹੈ, ਮਹਾਨ ਹੈ। ਬਿਸਮਾਦ ਹੋ ਗਏ। ਸਤੋ ਗੁਣੀ ਬਿਰਤੀ ਦੇ ਮਾਲਕ ਸਨ ਵਿਸ਼ਨੂੰ, ਔਰ ਇਸੇ ਤਰੀਕੇ ਨਾਲ ਤਮ ਗੁਣ ਵੀ Parmatma ਦਾ ਇੱਕ ਪ੍ਰਧਾਨ ਗੁਣ ਹੈ। ਇਸ ਤੋਂ ਬਿਨਾਂ ਲੈ ਨਹੀਂ ਹੋ ਸਕਦੀ। ਮਨੁੱਖ ਆਪਣੇ ਵਿਕਾਰਾਂ ਨੂੰ ਮਾਰਨਾ ਚਾਹੇ, ਮਨੁੱਖ ਆਪਣੇ ਔਗਣਾਂ ਨੂੰ ਖਤਮ ਕਰਨਾ ਚਾਹੇ, ਤਾਂ ਖਤਮ ਕਰਨ ਵਾਸਤੇ ਬੀਰ ਰਸ ਤੇ ਚਾਹੀਦਾ ਹੈ। ਇਹ ਗੱਲ ਵੱਖਰੀ ਹੈ ਖਤਮ ਬਾਹਰ ਕਰਨਾ ਹੈ ਕਿਸੇ ਨੂੰ ਜਾਂ ਆਪਣੇ ਔਗਣਾਂ ਨੂੰ ਖਤਮ ਕਰਨਾ ਹੈ। ਖਤਮ ਕਰਨਾ, ਮਾਰਨਾ ਹੀ ਵਾਸਤਵਿਕ ਇਹ ਇੱਕ ਹੱਤਿਆ ਹੀ ਹੈ। ਲੇਕਿਨ ਹੱਤਿਆ ਦੀ ਲੋੜ ਪੈ ਜਾਂਦੀ ਹੈ। ਕ੍ਰੋਧ ਦੀ ਹੱਤਿਆ ਕਰਨੀ ਹੈ, ਕਾਮ ਦੀ ਹੱਤਿਆ ਕਰਨੀ ਹੈ, ਲੋਭ ਦੀ ਹੱਤਿਆ ਕਰਨੀ ਹੈ, ਵਿਰੋਧ ਦੀ ਹੱਤਿਆ ਕਰਨੀ ਹੈ, ਮੋਹ ਦੀ ਹੱਤਿਆ ਕਰਨੀ ਹੈ। ਔਰ ਇਹ ਗੱਲ ਵੱਖਰੀ ਹੈ ਕਿ ਇਹਨਾਂ ਦੀ ਹੱਤਿਆ ਗੁਣਾਂ ਨਾਲ ਹੁੰਦੀ ਹੈ, ਗੁਣਾਂ ਦੇ ਸ਼ਸਤਰਾਂ ਨਾਲ। ਗੁਣਾਂ ਦੇ ਸ਼ਸਤਰਾਂ ਨਾਲ ਹੀ ਔਗੁਣ ਮਿਟਦੇ ਨੇ, ਔਗੁਣ ਮਰਦੇ ਨੇ। ਇਸ ਤਰ੍ਹਾਂ ਦੀ ਪ੍ਰਬਲ ਧਾਰਨਾ ਦੇ ਮਾਲਕ ਸਨ ਸ਼ਿਵ ਜੀ। ਸੰਸਾਰ ਚੇਤੇ ਨਾ ਆਵੇ, ਇਸ ਵਾਸਤੇ ਸੰਸਾਰ ਤੋਂ ਦੂਰ ਰਹਿੰਦੇ ਸਨ। ਸੰਸਾਰ ਦਾ ਬੋਧ ਹੀ ਨਾ ਆਵੇ, ਇਸ ਵਾਸਤੇ ਸ਼ਮਸ਼ਾਨ ਘਾਟ ਦੇ ਚ ਰਹਿੰਦੇ ਸਨ। ਜ਼ਿੰਦਗੀ ਚੇਤੇ ਹੀ ਨਾ ਆਵੇ, ਇਸ ਵਾਸਤੇ ਉੱਥੇ ਵਿਸ਼ਰਾਮ ਕਰਨਾ ਜਿੱਥੇ ਮੁਰਦੇ ਜਲਾਏ ਜਾਂਦੇ ਨੇ, ਮਸਾਣਾਂ ਦੇ ਵਿੱਚ, ਸ਼ਮਸ਼ਾਨ ਘਾਟ ਦੇ ਵਿੱਚ, ਮੌਤ ਚੇਤੇ ਆਵੇ। ਔਰ ਆਪ ਦੇ ਬਹੁਤ ਸਾਰੇ ਜਿਹੜੇ ਉਪਦੇਸ਼ ਸਨ, ਉਹ ਸਿਰਫ ਮੌਤ ਦੇ, ਐ ਬੰਦੇ, ਤੈਨੂੰ ਅਗਰ ਆਪਣਾ ਅੰਤ ਚੇਤੇ ਆਇਆ ਤਾਂ ਫਿਰ ਤੇਰੀ ਸੁਰਤ ਬੇਅੰਤ ਤੱਕ ਪਹੁੰਚ ਸਕੇਗੀ, ਈਸ਼ਵਰ ਤੱਕ ਤੂੰ ਪਹੁੰਚ ਸਕੇਗਾ। ਤੋ ਇਹ ਤਿੰਨ ਇੱਕ ਮਹਾਨ ਹਸਤੀਆਂ ਸਨ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ, ਇਸ ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੇਸ਼ਾ, ਜਿਸ ਉਪਤ ਸਭ ਸੰਸਾਰਾ। ਇੱਕੋ ਹੀ ਮਨੁੱਖ ਦੇ ਅੰਦਰ ਰਜੋ ਗੁਣ ਵੀ ਮੌਜੂਦ ਹੈ, ਤਮੋ ਗੁਣ ਵੀ ਮੌਜੂਦ ਹੈ, ਸਤੋ ਗੁਣ ਵੀ ਮੌਜੂਦ ਹੈ। ਮਨੁੱਖ ਕੁਝ ਬਣਾਉਣਾ ਵੀ ਚਾਹੁੰਦਾ ਹੈ, ਉਸਾਰਨਾ ਵੀ ਚਾਹੁੰਦਾ ਹੈ, ਤਾਮੀਰ ਵੀ ਕਰਨਾ ਚਾਹੁੰਦਾ ਹੈ। ਔਰ ਮਨੁੱਖ ਦੇ ਅੰਦਰ ਸਤੋ ਗੁਣ ਵੀ ਹੈ, ਇਹ ਕੁਝ ਪਾਲਣਾ ਵੀ ਕਰਨਾ ਚਾਹੁੰਦਾ ਹੈ, ਕੁਝ ਦੂਸਰੇ ਦਾ ਖਿਆਲ ਵੀ ਰੱਖਣਾ ਚਾਹੁੰਦਾ ਹੈ। ਇਹ ਗੱਲ ਵੱਖਰੀ ਹੈ ਕਿ ਉਸ ਦੇ ਬੱਚੇ ਨੇ ਜਾਂ ਉਸ ਦਾ ਪਰਿਵਾਰ ਹੈ ਜਾਂ ਉਸ ਦੇ ਪੜੋਸੀ ਨੇ ਜਾਂ ਉਸ ਦੇ ਦੇਸ਼ਵਾਸੀ ਨੇ ਜਾਂ ਸਮੂਹ ਸੰਸਾਰ ਵਾਸੀ ਨੇ, ਦੂਸਰਿਆਂ ਦਾ ਖਿਆਲ ਰੱਖਣਾ, ਇਹ ਸਤੋ ਗੁਣ ਬਿਰਤੀ ਇਹ ਵੀ ਮਨੁੱਖ ਦੇ ਅੰਦਰ ਹੈ। ਪਰ ਮਨੁੱਖ ਦੇ ਅੰਦਰ ਪਰਲੇ ਕਰਨ ਦੀ ਵੀ ਬਿਰਤੀ ਹੈ। ਆਖਰ ਜਦ ਕੁਝ ਬਣਦਾ ਮਨੁੱਖ ਦੇ ਹੱਥੋਂ ਹੈ ਤਾਂ ਬਰਬਾਦ ਵੀ ਮਨੁੱਖ ਦੇ ਹੱਥੋਂ ਹੁੰਦਾ ਹੈ। ਰਜੋ ਗੁਣ ਬਿਰਤੀ ਕਰਕੇ ਮਨੁੱਖ ਕੁਝ ਤਾਮੀਰ ਕਰਦਾ ਹੈ, ਤਮੋ ਗੁਣ ਬਿਰਤੀ ਕਰਕੇ ਕੁਝ ਮਨੁੱਖ ਨਾਸ ਕਰ ਛੱਡਦਾ ਹੈ।
ਰਜੋਗੁਣ ਬਿਰਤੀ ਕਰਕੇ ਮਨੁੱਖ ਆਪਣੇ ਅੰਦਰ ਰੱਬੀ Gyan ਨੂੰ, ਵਿਗਿਆਨ ਨੂੰ, ਸੂਝ ਸਮਝ ਨੂੰ ਜਨਮ ਦਿੰਦਾ ਹੈ। ਤਮੋ ਗੁਣ ਬਿਰਤੀ ਕਰਕੇ ਮਨੁੱਖ ਆਪਣੇ ਔਗੁਣਾਂ ਨੂੰ ਮਾਰਦਾ ਹੈ, ਅਗਰ ਉਸ ਦਾ ਸਹੀ ਇਸਤੇਮਾਲ ਹੋ ਸਕੇ। ਤੋ ਖੈਰ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਬੋਲ ਕਿ ਉਹ ਜੋ ਇੱਕ ਹੈ, ਉਸੇ ਤੋਂ ਹੀ ਉਤਪਤੀ ਹੋ ਰਹੀ ਹੈ, ਉਸੇ ਤੋਂ ਪਾਲਣਾ ਹੋ ਰਹੀ ਹੈ, ਉਸੇ ਤੋਂ ਹੀ ਨਾਸ ਹੋ ਰਿਹਾ ਹੈ। ਇੱਕ ਓੰਕਾਰ।